ਸਿੰਸ ਆਹੀ ਡੇਢ ਦੋ ਢਾਈ ਸਾਲਾਂ ਤੋਂ ਜਿਵੇਂ ਇਸ਼ੂਜ਼ ਚੱਲ ਰਹੇ ਸੀਗੇ ਬਹੁਤ ਸਾਰੇ, ਤਾਂ ਕਈ ਐਡਮਿਸ਼ਨਸ ਹੋਈਆਂ। ਜਦੋਂ ਫਿਲਮ ਸਾਡੀ ਸ਼ੁਰੂ ਹੋਈ ਸੀ, I guess 15 ਨੂੰ ਹੋਈ ਸੀ ਭਾਜੀ, 15 ਨਵੰਬਰ ਨੂੰ ਲਾਸਟ ਈਅਰ ਸਾਡੀ ਫਿਲਮ ਸ਼ੁਰੂ ਹੋਈ ਸੀਗੀ ਤੇ 17 ਨੂੰ ਉਹ ਇਸ਼ੂ ਆਇਆ। ਤੇ ਮੈਂ ਭਾਜੀ ਉਹਨਾਂ ਨੂੰ ਹਜੇ ਇੱਕ ਦੋ ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ, ਤੇ ਸਾਰੀ ਰਾਤ ਸਾਡੀ ਹਸਪੀਟਲ ਦੇ ਵਿੱਚ ਲੰਘੀ। ਤੇ ਜਦੋਂ ਮੈਂ 4-5 ਕੁ ਵਜੇ ਸਵੇਰੇ ਤੜਕੇ ਘਰੇ ਆਇਆ ਤੇ ਮੈਂ ਸਤਿੰਦਰ ਬਾਈ ਉਹਨਾਂ ਨੂੰ ਮੈਸੇਜ ਕੀਤਾ ਵੀ ਭਾਜੀ, ਮੈਂ ਹੁਣੇ ਜਸਟ ਆਇਆ ਤੇ ਇੱਦਾਂ ਇੱਦਾਂ ਹੋਇਆ ਰਾਤੀ, ਤੇ ਵੀ I'll be on the set, ਪਰ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਤੇ ਭਾਜੀ ਉਹਨਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ, ਸਾਰੀ ਪ੍ਰੋਡਕਸ਼ਨ ਆਈ ਹੁੰਦੀ ਹੈ, ਕਈ ਵਾਰੀ ਤੁਹਾਡਾ ਤਾਮਾ ਜਾਮਾ ਜ਼ਿਆਦਾ ਵੱਡਾ ਹੁੰਦਾ ਉਸ ਦਿਨ ਦਾ, ਪਾਰਟਿਕੂਲਰ ਦਿਨ ਦਾ, ਬਟ ਫਿਰ ਵੀ ਭਾਜੀ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ। ਹਾਂਜੀ, ਨੋ ਡਾਊਟ ਡਿਫੀਕਲਟ ਕਾਫੀ ਸੀਗਾ, ਮਤਲਬ ਮੈਨੂੰ 10-15 ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਜੇ ਸਾਡਾ ਸੈੱਟ ਨੇੜੇ ਆ, ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ ਹਸਪੀਟਲ ਤੋਂ, ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ। ਬਟ ਬਹੁਤ ਸਪੋਰਟ ਕੀਤੀ ਜੀ ਸਾਰੀ ਟੀਮ ਨੇ ਤੇ ਮੈਂ ਬਹੁਤ ਧੰਨਵਾਦੀ ਹਾਂ।